waheguru ਜੀ। ਨਾਨਕ ਕੱਚੜਿਆਂ ਸਿਉ ਤੋ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੇ ਓਏ ਮੋਇਆ ਨ ਜਾਈ ਛੋੜ। ਜਿਨ੍ਹਾਂ ਨ ਵਿਸਰੇ ਨਾਮ ਸੇ ਕਨੇਹਾ, ਭੇਦ ਨ ਜਾਣੋ ਮੂਲ ਸਾਈਂ ਜਿਹਿਆ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹਿ। ਜਲ ਤੇ ਉਜ ਤਰੰਗ ਜਿਉ, ਜਲ ਹੀ ਬਿਖੈ ਸਮਾਇ। ਜਗ ਕੱਟਦਾ 84 ਵਾਲੇ ਗੇੜੇ, ਸਾਧੂ ਸਦਾ ਅਮਰ ਹੁੰਦੇ ਨੇ। ਜਗ ਕੱਟਦਾ 84 ਵਾਲੇ ਗੇੜੇ, ਸੰਤ ਸਦਾ ਅਮਰ ਹੁੰਦੇ ਨੇ।
ਜੱਗ ਕੱਟਦਾ 84 ਵਾਲੇ ਗੇੜੇ, ਸਾਧੂ ਸਦਾ ਅਮਰ ਹੁੰਦੇ ਨੇ। ਜੱਗ ਕੱਟਦਾ 84 ਵਾਲੇ ਗੇੜੇ, ਸਾਧੂ ਸਦਾ ਅਮਰ ਹੁੰਦੇ ਨੇ।
ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਜੇਕਰ Sahib ਮਨੋ ਨਾ ਵੀਸਰੈ, ਤਾਂ ਸਹਿਲਾ ਮਰਨਾ
ਹੋਏ।
ਮਰਨੈ ਤੇ ਜਗਤ ਡਰੈ, ਜੀਵਿਆ ਲੋੜੈ ਸਭ ਗੁਰ ਪ੍ਰਸਾਦੀ ਜੀਵਤ ਮਰੈ, ਹੁਕਮੈ ਬੂਝੈ ਸੋਏ। ਨਾਨਕ ਐਸੀ ਮਰਨੀ ਜੋ ਮਰੈ, ਤਾਂ ਸਦ ਜੀਵਨ ਹੋਏ। ਨਾਨਕ ਐਸੀ ਮਰਨੀ ਤਾਂ ਸਦ ਜੀਵਨ
ਜੋ ਮਰੈ ਹੋਏ।
ਗੁਰੂ ਪਿਆਰੀ ਸਾਧ ਸੰਗਤ ਜੀਓ, Sahib ਸ੍ਰੀ ਗੁਰੂ ਗ੍ਰੰਥ Sahib ਮਹਾਰਾਜ ਜੀ ਨੂੰ ਸੀਸ ਝੁਕਾਈਏ, ਹੱਥ ਜੋੜ ਕੇ ਫਤਿਹ ਦਾ simran ਕਰੀਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਸ ਪਾਵਨ ਸਥਾਨ ਤੇ ਸਾਰੀਆਂ ਸੰਗਤਾਂ ਬ੍ਰਹਮ ਗਿਆਨੀ ਮਹਾਂਪੁਰਸ਼ Sant ਮਹਾਰਾਜ ਜੀ ਸ਼੍ਰੀ ਮਾਨ ਸੰਤ ਬਾਬਾ Isher ਸਿੰਘ ਜੀ ਮਹਾਰਾਜ, ਉਹਨਾਂ ਦੀ ਮਿੱਠੀ ਨਿੱਘੀ ਯਾਦ ਮਨਾ ਰਹੀਆਂ ਹਨ। ਇਸ ਸਮੇਂ ਦੇ ਮੌਜੂਦਾ ਮੁਖੀ ਸ਼੍ਰੀ ਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ ਗੁਰੂ ਗ੍ਰੰਥ Sahib ਮਹਾਰਾਜ ਦਾ ਓਟ ਆਸਰਾ ਲੈ ਕੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਇਹ ਯਾਦ ਸਮਾਗਮ ਮਨਾ ਰਹੇ ਹਨ। ਕਈ ਦਿਨ ਤੋਂ ਲਗਾਤਾਰ katha Kirtan ਦੇ ਪ੍ਰਵਾਹ ਚੱਲ ਰਹੇ ਹਨ। ਹੁਣੇ ਹੁਣੇ ਦਾਸ ਤੋਂ ਪਹਿਲਾਂ ਆਪ ਜੀਆਂ ਨੇ ਸ੍ਰੀ ਹਰਿਮੰਦਰ ਪਟਨਾ Sahib ਜੀ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਜੀ ਪਾਸੋਂ, ਹੋਰ ਕਿੰਨਿਆਂ ਮਹਾਂਪੁਰਸ਼ਾਂ ਪਾਸੋਂ, ਵਿਦਵਾਨਾਂ ਪਾਸੋਂ ਰੱਬੀ ਬਾਣੀ ਦੇ Kirtan, ਮਹਾਂਪੁਰਸ਼ਾਂ ਦੇ ਜੀਵਨ ਬਾਰੇ ਪ੍ਰਵਚਨ ਸਰਵਣ ਕੀਤੇ ਹਨ। ਮਹਾਂਪੁਰਸ਼ ਜਿਨ੍ਹਾਂ ਨੇ ਨਾਮ ਜਪ ਕੇ ਲੱਖਾਂ ਪ੍ਰਾਣੀਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਸ਼ਬਦ ਗੁਰੂ ਨਾਲ ਜੋੜਿਆ। ਐਸੇ ਜਨ ਵਿਰਲੇ ਸੰਸਾਰੇ, ਗੁਰ ਸ਼ਬਦ ਵਿਚਾਰੇ ਰਹੇ ਨਿਰਾਰੇ, ਆਪ ਤਰੇ ਸੰਗਤ ਕੁਲ ਤਾਰੇ, ਤਿਨ ਸਫਲ ਜਨਮ ਜਗ ਆਇਆ। ਨਾਮ ਜਪਿਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਐਸੇ ਸਤਿਪੁਰਸ਼ waheguru ਦੇ ਹੁਕਮ ਵਿੱਚ ਆਉਂਦੇ ਹੈ ਔਰ ਵਿਛੜੀਆਂ ਰੂਹਾਂ ਨੂੰ ਜੀ ਦਾਨ ਦੇ ਭਗਤੀ ਲਾਨ ਹਰ ਸੋ ਲੈਨ ਮਿਲਾਏ, ਇਹ ਬਖਸ਼ਿਸ਼ ਕਰਦੇ ਹੈ। ਇਸ ਤਰ੍ਹਾਂ ਵਿਛੜੀਆਂ ਰੂਹਾਂ ਨੂੰ ਨਾਮ ਨਾਲ, ਪਰਮੇਸ਼ਰ ਨਾਲ ਉਹ ਜੋੜਦੇ ਹੈ। ਉਹ ਤਾਂ ਭਲਾ ਸਰਬੱਤ ਦਾ ਮੰਗਦੇ, ਕੱਲੇ ਆਉਂਦੇ waheguru ਦੇ। ਉਹ ਤਾਂ ਭਲਾ ਸਰਬੱਤ ਦਾ ਮੰਗਦੇ, ਕੱਲੇ ਆਉਂਦੇ waheguru ਦੇ।
ਉਹ ਤਾਂ ਭਲਾ ਸਰਬੱਤ ਦਾ ਮੰਗਦੇ, ਕੱਲੇ ਆਉਂਦੇ waheguru ਦੇ। ਉਹ ਤਾਂ ਭਲਾ ਸਰਬੱਤ ਦਾ ਮੰਗਦੇ, ਕੱਲੇ ਆਉਂਦੇ waheguru ਦੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ, ਨਾਮ ਦੀ ਕਮਾਈ ਕੀਤੀ। ਗੁਰੂ ਘਰ ਸੇਵਾ simran ਦੀ ਵਡਿਆਈ ਹੈ, ਨਾਮ ਦੀ ਵਡਿਆਈ ਹੈ। ਸਤਜੁਗ ਸਤ ਤ੍ਰੇਤਾ ਜੱਗੀ ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦ੍ਰਿੜੇ ਕਲ ਕੇਵਲ ਨਾਮ ਆਧਾਰ। ਨਾਨਕ ਕਰ ਕੇਵਲ ਨਾਮ। ਗੁਰੂ Sahib ਨੇ ਆਪ ਇਸ ਸੰਸਾਰ ਨੂੰ ਸੱਚ ਨਾਲ ਜੋੜਨ ਵਾਸਤੇ ਆਪ ਨਾਮ ਦੀ ਕਮਾਈ ਕਰਕੇ ਦੱਸੀ। ਭਾਈ Sahib ਭਾਈ ਗੁਰਦਾਸ ਜੀ ਦਾ ਬਚਨ ਆਉਂਦਾ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਣਾਈ। ਉਹ ਤਪੱਸਿਆ ਬੰਦਗੀ। ਗੁਰੂ ਅਮਰਦਾਸ ਮਹਾਰਾਜ ਬਿਰਧ ਸਰੀਰ ਸਮਰੱਥ ਸਤਿਗੁਰੂ ਹੁੰਦੇ ਹੋਏ ਸੇਵਾ simran ਕਰਦੇ ਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਚਪਨ ਤੋਂ ਵਿਰਾਗ ਤਿਆਗ ਔਰ 26 ਸਾਲ 9 ਮਹੀਨੇ 13 ਦਿਨ ਦਾ ਜ਼ਿਕਰ ਬਾਬੇ ਬਕਾਲਾ Sahib ਦਾ ਆਉਂਦਾ ਹੈ। ਦਸਮ ਪਾਤਸ਼ਾਹ ਮਹਾਰਾਜ ਦੇ ਸ੍ਰੀ ਦਸਮ ਗ੍ਰੰਥ ਅੰਦਰ ਬਚਨ ਹਨ, ਇਹ ਬਿਧ ਕਰਤ ਤਪੱਸਿਆ ਭਇਓ ਦ્વੈਤੇ ਏਕ ਰੂਪ ਹੋਇ ਗਇਓ। ਸੋ ਸਤਪੁਰਸ਼ਾਂ ਜਿੰਨੇ ਵੀ ਮਹਾਪੁਰਸ਼ ਹਨ, ਉਹਨਾਂ ਨੇ ਆਪ ਕਮਾਈਆਂ ਕੀਤੀਆਂ। ਆਪ ਜਪੋ ਅਵਰੈ ਨਾਮ ਜਪਾਓ। ਔਰ ਨਾਮ ਦੀ ਕਮਾਈ ਕਰਕੇ ਵੱਡੀ ਬਖਸ਼ਿਸ਼ ਕੀ ਹੁੰਦੀ ਹੈ? ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਉਹ ਸੰਤ ਸਾਧ ਸੰਗਤ ਜੀ, ਅਮਰੀਕਾ ਦੇ ਵਿੱਚ ਇੱਕ ਸਾਇੰਸਦਾਨ ਹੋਇਆ ਆਇਨਸਟੀਨ। ਆਖਰੀ ਸਮੇਂ ਵਿੱਚ ਉਹਨੂੰ ਪੁੱਛਿਆ ਗਿਆ ਕਿ ਤੁਸੀਂ ਆਪਣੀ ਜ਼ਿੰਦਗੀ ਦਾ ਕੀ ਰਿਜ਼ਲਟ ਕੱਢਿਆ, ਜੇ ਤੁਹਾਨੂੰ ਫੇਰ ਮਨੁੱਖ ਜਨਮ ਮਿਲੇ ਤੁਸੀਂ ਫੇਰ ਸਰਚ ਕਰੋਗੇ? ਕਹਿਣ ਲੱਗਾ ਨਹੀਂ, ਜੇ ਮੈਨੂੰ ਗੋਡ waheguru ਨੇ ਜਨਮ ਦਿੱਤਾ ਮੈਂ ਸੰਤ ਬਣਾਂਗਾ। ਮੈਂ ਅੱਜ ਅਧੂਰਾ ਜਾ ਰਿਹਾ ਦੁਨੀਆ ਤੋਂ, ਨੋਬਲ ਪ੍ਰਾਈਜ਼ ਮਿਲਿਆ ਪਰ ਕਹਿੰਦਾ ਮੈਂ ਅਧੂਰਾ ਜਾ ਰਿਹਾ। ਜਿਸ waheguru ਨੇ ਮੈਨੂੰ ਇਹ ਜਨਮ ਦਿੱਤਾ ਮੈਂ ਉਹਦੀ ਖੋਜ ਨਹੀਂ ਕਰ ਸਕਿਆ। ਮਹਾਪੁਰਸ਼ ਆਪਣੇ ਅੰਦਰ ਦੀ ਖੋਜ ਕਰਦੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ। ਇੱਕ ਵਾਰ ਇੱਥੇ ਸੰਤ ਮਹਾਪੁਰਸ਼ ਉੱਚੀ ਮੰਗਲੀ ਵਾਲੇ ਸੇਵਾ ਕਰਿਆ ਕਰਦੇ ਸੀ ਰਾੜਾ Sahib, ਤੇ ਇੱਕ ਪਰਿਵਾਰ ਗੋਰਾ ਬੀਬੀ ਤੇ ਭਾਈ ਉਹ ਇੱਥੇ ਆਏ, ਉਹਨਾਂ ਨਾਲ ਗੱਲਬਾਤ ਹੋਈ। ਉਹ ਕਹਿੰਦੇ ਸਾਡਾ ਕੋਈ ਜੀਅ ਵਿਛੜ ਗਿਆ ਸੀ, ਸਾਨੂੰ ਮਿਲੇ ਸੰਤ ਹਰਭਜਨ ਸਿੰਘ ਜੋਗੀ। ਉਹਨਾਂ ਨੇ ਅਭਿਆਸ ਕਰਾਇਆ, ਪਰ ਜੋ ਸਾਧਨ ਸੀ ਅਸੀਂ ਕੀਤੇ, ਦੱਸਿਆ ਅੱਗੋਂ ਦੱਸੋ। ਕਹਿੰਦੇ ਜੇ ਅੱਗੋਂ ਗੱਲ ਕੋਈ ਬਖਸ਼ਿਸ਼ ਲੈਣੀ ਹੈ, ਭਾਵ ਨਾਮ ਦੀ ਸੋਝੀ ਲੈਣੀ ਹੈ, ਤਾਂ ਰਾੜਾ Sahib ਜਾਓ। ਇਸ ਰਾੜਾ Sahib ਸਾਧ ਸੰਗਤ ਜੀ ਨਾਮ ਦੀ, ਜਿਵੇਂ ਦਾਸ ਤੋਂ ਪਹਿਲਾਂ ਸਿੰਘ Sahib ਜੀ ਕਹਿ ਰਹੇ ਸੀ, ਟਕਸਾਲ ਦੇ ਵਿੱਚ ਬੰਦਗੀ ਉੱਥੇ ਵੀ ਬਹੁਤ ਹੈ, ਨਹੀਂ ਵੀ ਨਹੀਂ, ਉਸ ਦੇ ਨਾਲ ਬਾਣੀ ਦੀ ਸੰਥਿਆ, Kirtan, katha. ਰਾੜਾ Sahib ਸੇਵਾ simran ਨਾਲ ਬਾਣੀ ਦੀ katha ਵੀ ਹੁੰਦੀ ਹੈ, Kirtan ਵੀ ਹੁੰਦਾ, ਸਾਰੀਆਂ ਬਖਸ਼ਾਂ ਅੰਮ੍ਰਿਤ ਛਕਾਇਆ ਜਾਂਦਾ। ਪਰ ਨਾਮ ਦੇ ਬਾਰੇ ਇਸ ਸੰਪਰਦਾ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਵੱਡੀ ਬਖਸ਼ ਹੈ। ਨਾਨਕ ਨਾਮ, ਤੇ ਜਿਨ੍ਹਾਂ ਨਾਮ ਜਪਿਆ ਚੜ੍ਹਦੀ ਕਲਾ, ਉਹਨਾਂ ਦੇ ਅੰਦਰ ਅਰਦਾਸ ਨਿਕਲਦੀ ਹੈ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਸਭ ਤੋਂ ਵੱਡਾ ਭਲਾ ਇਹੀ ਹੈ, ਜਨਮ ਮਰਨ ਦੁਖ ਮੇ ਨਾਹੀ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਸੋ ਕੋਟਨ ਕੋਟ ਵਾਰ ਗੁਰੂ ਗ੍ਰੰਥ Sahib ਮਹਾਰਾਜ ਜੀ ਨੂੰ ਨਮਸਕਾਰ ਹੈ। ਦਾਸ ਤੋਂ ਪਹਿਲਾਂ ਵੀ ਬਾਅਦ ਵਿੱਚ ਵੀ ਕਿੰਨੇ ਮਹਾਂਪੁਰਖਾਂ ਨੇ Kirtan ਰਾਹੀਂ katha ਰਾਹੀਂ ਸੇਵਾ ਕਰਨੀ ਹੈ। ਭਾਈ Sahib ਭਾਈ ਜੀਵਾ ਜੀ, ਲੌਰਾਂ ਵਾਲੇ ਮਹਾਂਪੁਰਸ਼, ਢਿੰਗੀ ਵਾਲੇ ਮਹਾਂਪੁਰਸ਼, ਉਹ ਸਾਰੇ ਮਹਾਂਪੁਰਸ਼ਾਂ ਦਾ ਸੀਸ ਚੁਕਾਉਂਦਾ ਹੈ। ਸਟੇਟ ਸੈਕਟਰੀ ਭਾਈ Sahib ਭਾਈ ਰਣਧੀਰ ਸਿੰਘ ਜੀ, ਉਹਨਾਂ ਨੂੰ ਪਤਾ ਹੈ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਸਾਰਿਆਂ ਜੋ ਵੀ ਮਹਾਂਪੁਰਸ਼ ਹਨ, ਜਿੰਨੇ ਗੁਰੂ ਪਿਆਰੇ, ਸਭ ਨੂੰ ਹਾਜ਼ਰੀ ਭਰਾਉਣੀ ਹੈ। ਦਾਸ ਇਹਨਾਂ ਬੇਨਤੀਆਂ ਨਾਲ ਆਪ ਜੀ ਤੋਂ ਖਿਮਾ ਮੰਗਦਾ ਹੈ। Ratwara Sahib ਦੇ ਸਾਲਾਨਾ ਸਮਾਗਮ 31 ਅਕਤੂਬਰ 1-2 ਨਵੰਬਰ ਦੇ ਹਨ। ਹੋਈਆਂ ਭੁੱਲਾਂ ਦੀ ਖਿਮਾ ਕਰਨੀ ਜੀ। ਪਿਆਰ ਨਾਲ ਫਤਿਹ ਬੁਲਾਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸਾਧ ਸੰਗਤ ਜੀ, ਇਹ ਸਨ ਸਤਿਕਾਰਯੋਗ Sant Baba Lakhbir Singh Ratwara Sahib ਵਾਲੇ ਮਹਾਂਪੁਰਸ਼। ਬੇਨਤੀ ਕਰਾਂ ਹੈੱਡ ਗ੍ਰੰਥੀ Sahib ਨੂੰ ਮਹਾਂਪੁਰਸ਼ਾਂ ਦਾ ਸਨਮਾਨ, ਗੁਰੂ ਘਰ ਦੀ ਬਖਸ਼ਿਸ਼ ਉਹਨਾਂ ਨੂੰ ਦੇਣ ਦੀ ਕਿਰਪਾਲਤਾ ਕਰਨਗੇ। ਨਾਲ ਹੀ ਸਾਡੇ ਦਰਮਿਆਨ ਹੈੱਡ ਗ੍ਰੰਥੀ ਗਿਆਨੀ ਗੁਰਚਰਨ ਸਿੰਘ ਜੀ, Gurdwara ਠਾਠ Sahib ਸਿਆੜ ਤੋਂ। ਬੋਲੇ ਸੋ ਨਿਹਾਲ। ਆਓ ਅਗਲੀ ਬੇਨਤੀ ਕਰਾਂ।